ਆਪ ਹੀ ਅਸੀਂ ਬਣਾਈ ਸੀ। ਛੋਟੇ ਛੋਟੇ ਅੱਗੇ ਮਿਹਨਤਾਂ ਕਰ ਕਰ ਤੇ ਅਸੀਂ ਪੈਲੀ ਬਣਾਈ ਸੀ।
ਹੂੰ
ਜਵਾਇਆਂ 'ਚ ਅਸੀਂ ਪੱਟ ਪੱਟ ਤੇ ਅਸੀਂ ਬਣਾਈ ਸੀ ਆਪ। ਸਾਡੀ ਮੰਮੀ ਨਾਲ ਹੁੰਦੀ ਸੀ, ਭੁੱਖੀ ਤਰਿਆਈ ਪਈ ਰਹਿੰਦੀ ਸੀ।
ਹੂੰ
ਅਸੀਂ ਨਾਲ ਲੱਗਦੀਆਂ ਸੀ, ਨਿੱਕੀਆਂ ਨਿੱਕੀਆਂ ਹੁੰਦੀਆਂ ਸੀ।
ਹੂੰ
ਡੱਬ ਹੁੰਦੀ ਸੀ, ਅਸੀਂ ਕੰਜਾਂ ਨਾਲ ਪੱਟ ਪੱਟ ਤੇ ਅਸੀਂ ਬਣਾਈ ਸੀ।
ਹੂੰ। ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਇਸ ਵੇਲੇ ਦੀਆਂ ਤਸਵੀਰਾਂ ਢਾਣੀ ਪ੍ਰੇਮ ਸਿੰਘ ਤੋਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਦੇ ਵਿੱਚ ਜੋ ਲੋਕ ਤੁਹਾਨੂੰ ਦਿਖਾਈ ਦੇ ਰਹੇ ਆ, ਦੱਸ ਦਈਏ ਕਿ ਇਹ ਪੰਚਾਇਤ ਹੈ, ਵੱਖ-ਵੱਖ ਪਿੰਡਾਂ ਦੇ ਮੌਜੂਦ ਸੱਜਣ ਹੈਗੇ ਆ। ਇੱਥੇ ਇਕੱਠਾ ਕਿਉਂ ਹੋਏ ਆ, ਇਹ ਵੀ ਜਾਣ ਲੈਂਦੇ ਆ। ਤਸਵੀਰਾਂ ਦੇ ਵਿੱਚ ਇੱਥੇ ਤੁਹਾਨੂੰ ਸੱਤ ਭੈਣਾਂ ਦਿਖਾਈ ਦੇ ਰਹੀਆਂ ਔਰ ਦੱਸ ਦਈਏ ਕਿ ਇਹਨਾਂ ਦਾ ਬਾਪ ਵੀ ਦਿਖਾਈ ਦਿੰਦਾ ਹੈ, ਜੋ ਕਿ ਨਿਹਾਇਤੀ ਭਲਾ ਮਾਨਸ ਇਨਸਾਨ ਹੈ। ਔਰ ਮਸਲਾ ਕੀ ਹੋਇਆ ਇਹ ਵੀ ਜਾਣਾਂਗੇ। ਪਿੰਡ ਦੀ ਪੰਚਾਇਤ ਪੂਰੀ ਇੱਥੇ ਇਕੱਠਾ ਹੋਈ ਹੈ, ਕੀ ਕਾਰਨ ਹੈ, ਕਿਉਂ ਪਿੰਡ ਦੀ ਪੰਚਾਇਤ ਇੱਥੇ ਇਕੱਠਾ ਹੋਈ ਹੈ, ਇਹ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਪਰ ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਈਏ ਕਿ ਅੱਜ ਕੱਲ੍ਹ ਭਲਾ ਮਾਨਸ ਦਾ ਜ਼ਮਾਨਾ ਜਿਹੜਾ ਹੈਗਾ ਉਹ ਨਹੀਂ ਰਹਿ ਗਿਆ। ਭਲਾ ਮਾਨਸ ਜਿਹੜਾ ਇਨਸਾਨ ਹੁੰਦਾ ਉਹ ਹਮੇਸ਼ਾ ਜਿਹੜਾ ਹੈਗਾ ਉਹ ਧੋਖੇ ਹੀ ਖਾਂਦਾ ਹੈ। ਤਾਂ ਗੱਲ ਕਰਦੇ ਹਾਂ। ਹਾਂਜੀ ਬਾਪੂ ਜੀ, ਕੀ ਨਾਂ ਹੈ?
ਮਹਿੰਦਰ ਸਿੰਘ ਜੀ।
ਮਹਿੰਦਰ ਸਿੰਘ ਜੀ, ਕੀ ਗੱਲ ਹੋਈ ਹੈ, ਕਾਹਤੋਂ ਇਕੱਠੇ ਹੋਏ ਹੋ ਇੱਥੇ?
ਇਹ ਇਕੱਠੇ ਹੋਏ ਆ ਜੀ, ਮੇਰੇ ਨਾਲ ਧੱਕਾ ਹੋ ਰਿਹਾ ਹੈ।
ਕੀ ਹੋ ਗਿਆ?
ਵੀ ਇਹ ਤਬਾਦਲਾ ਕੀਤਾ।
ਹਾਂ।
ਉਹਨੇ ਆਖਿਆ ਸੀ ਉਹ ਮੈਂ ਤੈਨੂੰ ਦੇ ਦੇਣਾ ਤੇ ਆ ਮੈਂ ਦੇ ਦੇ, ਚੱਲ ਮੇਰੀ ਬੂਹੇ ਨਾਲ ਆਏ।
ਹੂੰ। ਹੂੰ।
ਉਹਨੇ ਇਹ ਮ- ਗਰਦਾਵਰੀ ਤੜਾ ਕੇ ਮੇਰੇ ਨਾਲ ਵਾਦੇ ਨਾਲ ਲਵਾ ਲਈ। ਉਹ ਕਿਹੜੀ ਉਹਦੀ ਮਾਲਕੀ ਸੀ, ਉਹ ਉਹਨੇ ਉਹ ਵੀ ਖੋਹ ਲਈ। ਉਹਨੇ ਆਖਿਆ ਵੀ ਇਹ ਤਾਂ ਮੇਰੀ ਰੇਤੀ ਵਾਲੀ ਹੈ।
ਕਿੰਨੀ ਪੈਲੀ ਸੀ?
ਇਹ ਡੇਢ ਕਿੱਲਾ, ਉਹ ਵੀ ਡੇਢ ਸੀ।
ਅੱਛਾ, ਇਹ ਅ, ਮਤਲਬ ਕਿ ਤੁਹਾਨੂੰ ਆਪਦੀ ਮਾਲਕੀ ਦੇਤੀ ਤੇ ਇਹ ਤੁਹਾਡੇ ਵਾਲੀ ਆਪ ਲੈ ਲਈ ਤੇ ਬਾਅਦ ਚੋਂ ਇਹਦੀ ਗਰਦੌਰੀ ਕਰਾ ਲਈ।
ਹਾਂਜੀ। ਹਾਂ। ਹਾਂ, ਇਹਦੀ ਗਰਦਾਵਰੀ ਪਤਾ ਲੱਗਾ ਜੀ, ਉਹ ਥਾਣੇਦਾਰ ਸੁਰਿੰਦਰ ਨੇ ਉਹਨੇ ਟਰੈਲੀਆਂ ਲਗਾਉਣੀਆਂ ਸਨ।
ਤੁਹਾਨੂੰ ਪਤਾ ਨਹੀਂ ਲੱਗਾ? ਅੱਛਾ ਜੀ।
ਉਹ ਕ- ਉਹਨੇ ਤਾਂ ਮੈਨੂੰ ਪੁੱਛਣਾ ਸੀ ਵੀ ਇਹ ਬਾਂਹ ਦਾ ਇੰਨੇ ਸਾਲਾਂ ਦੀ, ਤੇ ਮੈਂ ਆਖਿਆ ਚੱਲ ਖਾਲੀ ਪਈ ਕਣਕ ਵੱਢੀ ਗਈ, ਲੰਘਾ ਲੈ।
ਹਾਂ। ਹੂੰ।
ਉਹਨਾਂ ਦੀ ਟਰਾਲੀਆਂ ਨੇ ਰੋਕ ਦਿੱਤੀਆਂ ਵੀ ਉਹ ਵੀ ਮੇਰੀ ਤੇ ਇਹ ਵੀ ਮੇਰੀ।
ਹੂੰ।
ਉਸਲੇ ਪਤਾ ਲੱਗਾ, ਉਹਲੇ ਅਸੀਂ ਭੱਜੋ ਦੌੜਾਈ ਲੱਗ ਪਏ।
ਕਿੰਨੇ ਚਿਰ ਤੋਂ ਵਾਹੁੰਦੇ ਪਏ ਤੁਸੀਂ? ਤਬਾਦਲਾ ਕਿੰਨਾ ਚਿਰ ਹੋ ਗਿਆ ਕੀਤੇ ਨੂੰ?
ਤਬਾਦਲਾ ਤਾਂ ਹੋ ਗਿਆ ਸੀ ਦਸ ਵੀਹ ਸਾਲ।
ਦਸ ਬਾਰਾਂ ਕੁ ਸਾਲ ਹੋ ਗਏ।
ਹਾਂ, ਤੇ ਉਹ ਮੇਰੇ ਕੋਲ ਤਾਂ ਬੜੇ ਚਿਰਾਂ ਦੀ ਹੈ, ਪੰਜਾਹ ਸਾਲ ਦੀ ਮੈਂ ਬਾਹਨਾ।
ਅੱਛਾ, ਪ- ਦ- ਅੱਛਾ ਅੱਛਾ, ਪੰਜਾਹ ਸਾਲ ਦੀ ਤੁਸੀਂ ਵਾਹੁੰਦੇ ਜੀ ਤੇ ਤਬਾਦਲਾ ਦਸ ਬਾਰਾਂ ਸਾਲ ਪਹਿਲਾਂ ਕੀਤਾ ਸੀ।
ਹਾਂਜੀ। ਹਾਂ, ਉਹ ਵੀ ਜ਼ੁਬਾਨੀ।
ਜ਼ਬਾਨੀ।
ਜ਼ਬਾਨੀ ਤਬਾਦਲਾ ਕੀਤਾ ਸੀ, ਲਿਖਤ ਪੜਤ ਕੁਛ ਨਹੀਂ ਹੋਈ ਸੀ।
ਹਾਂ, ਲਿਖ ਪੜੀ ਨੇ ਤੇ ਬਾਹਰ ਯਕੀਨ ਤੇ ਰਹਿ ਵੀ ਰਲ ਕੇ ਰਹਿ, ਅੱਗੇ ਰਲ ਕੇ ਬਵੀ ਦਾ ਇਹ ਕੋਈ ਯਕੀਨ ਨਾ ਦਾ ਫਿਰਾਂ ਦਾ।
ਉਹਦੀ ਮੋਟਰ ਸੀ, ਇਹਨੇ ਕਿ ਪਾਣੀ ਵੀ ਹੈ ਨਹੀਂ ਮੇਰੇ ਕੋਲ, ਪਾਣੀ ਪੂਣੀ ਲਾਈ ਰੱਖਣਾ ਮੈਂ ਬਈ।
ਹਾਂ,
ਵੀ
ਅੱਛਾ।
ਇਹ ਬਰਾਨੀ ਰਹਿੰਦੀ ਸੀ, ਵਿਹਲੀ ਪਈ ਰਹਿੰਦੀ ਹੈ।
ਪਾਣੀ ਪੂਣੀ ਲੰਗੀ ਛੱਡਦਾ ਸੀਗਾ।
ਅੱਛਾ, ਤੇ ਇਹ ਧੀਆਂ ਤੁਹਾਡੀਆਂ?
ਸੱਤ ਭੈਣਾਂ ਹੈਗੀਆਂ ਏ।
ਅੱਛਾ, ਸੱਤ ਭੈਣਾਂ ਤੁਸੀਂ।
ਭਰਾ ਨਹੀਂ ਹੈਗਾ ਜੀ।
ਭਰਾ ਹੈ ਨਹੀਂਗਾ?
ਇਹਨੇ ਧੋਖਾ ਸਾਡੇ ਨਾਲ ਕਰ ਲਿਆ।
ਹਾਂ।
ਧੋਖਾ ਕੀਤਾ ਸਾਡੇ ਨਾਲ।
ਸਾਨੂੰ ਇਹਨੇ ਦੱਸਿਆ ਹੀ ਨਹੀਂ ਸੀ ਵੀ ਨਾ ਸਾਡੇ ਪਿਓ ਨੂੰ ਗੱਲ ਕੀਤੀ, ਨਾ ਸਾਨੂੰ ਕੀਤੀ।
ਅੱਛਾ।
ਧੋਖਾ ਸਾਡੇ ਨਾਲ ਕਰ ਲਿਆ। ਸਾਨੂੰ ਨਿੱਕੀਆਂ ਨਿੱਕੀਆਂ ਵੀ ਅਸੀਂ ਉੱਤੇ ਪੈਸੇ ਲਾਏ ਨੇ, ਮਿਹਨਤ ਬਣਾਈ ਹੈ ਪੈਲੀ।
ਮਿਹਨਤ ਕਰ ਕਰਦੇ
ਹੂੰ।
ਕੰਡੇ ਪੱਟ ਪੱਟਦੇ ਸੀ ਬਣਾਈ ਸੀ।
ਔਰ ਜਵਾਏ ਪੱਟ ਪੱਟਦੇ ਸੀ, ਪੈਲੀ ਬਣਾਈ ਸੀ।
ਅੱਛਾ।
ਹੁਣ ਇਹਨੇ ਸਾਡੇ ਨਾਲ ਧੱਕਾ ਧੱਕਾ ਜਾਂਦਾ ਕਰੇ ਕੁਛ
ਉਲਟਾ ਆਂਦੇ ਨੇ ਸਾਡੇ ਗਾਲ ਪੈਂਦੇ ਨੇ।
ਗਾਲ ਪੈਂਦੇ ਨੇ।
ਅੱਛਾ, ਤੁਹਾਡੇ ਗੱਲ ਪੈਂਦੇ ਆ?
ਹਾਂ, ਇਹ ਕਹਿੰਦੇ ਨੇ ਸਾਡੇ ਗਾਲ ਆਤ ਪੈਂਦੀ ਨੇ, ਅਸੀਂ ਇੱਥੇ
ਜ਼ਮੀਨ ਚ ਆਉਣਾ ਹੀ ਹੈ।
ਹਾਂ, ਅਸੀਂ ਤਾਂ ਯਾਰ ਜ਼ਮੀਨ ਵਿੱਚ
ਅਸੀਂ ਅੱਜ ਜ਼ਮੀਨ ਤੇ ਅਸੀਂ ਇਹਨੇ ਕਬਜ਼ਾ ਕਰਨਾ, ਹੈ।
ਕਰਨਾ ਹੀ
ਹਾਂ।
ਡੇਢ ਕਿੱਲਾ ਅਸੀਂ ਲੈਣਾ ਹੈਗਾ।
ਹਾਂ, ਇਹ ਤੇ
ਹੁਣ ਨਾ ਪੁਲਿਸ ਵਾਲੇ ਮੰਗਾ ਲਏ ਨੇ।
ਕਿੱਥੇ ਨੇ ਪੁਲਿਸ ਵਾਲੇ?
ਲੰਘੇ ਨੇ, ਗਾਲ ਪੈ ਨੇ ਮੌਕੇ ਤੇ ਸਰਪੰਚ ਮੈਂਬਰ ਕੋਲ ਨੇ।
ਹਾਂਜੀ ਹਾਂਜੀ।
ਬੰਦੇ ਵੱਡੇ ਪਏ ਨੇ ਵੀ ਚਲੋ ਤੁਸੀਂ ਆਓ ਪੁਲਿਸ।
ਅੱਛਾ।
ਵੀ ਕੰਧਾ ਟੱਪ ਕੇ ਤੇ ਬੰਦੇ ਵੱਡੇ ਨੇ ਤੁਸੀਂ। ਅਸੀਂ ਆਖਿਆ ਵੇਖ ਲਓ ਸਰ ਜੀ, ਕੋਈ ਗੱਲ ਨਹੀਂ ਹੋਈ।
ਹਾਂਜੀ ਜੀ, ਇੱਕ ਇੱਕ ਮਿੰਟ ਚੁੱਪ, ਸਾਰੇ ਚੁੱਪ ਕਰੋ। ਹਾਂਜੀ ਬਾਈ, ਤੁਸੀਂ ਦੱਸੋ।
ਪਿਛਲੇ ਤਿੰਨ ਦਿਨਾਂ ਤੋਂ ਇੱਥੇ ਪੰਚਾਇਤ ਆ ਰਹੀ, ਪ੍ਰੇਮ ਸਿੰਘ ਢਾਣੀ ਦੀ, ਮਾਲਮ ਦੀ, ਬਾਹਮਣੀਵਾਲ ਦੀ, ਸਿਮਰਿਆ ਦੀ, ਚਾਰ ਪੰਜ ਪਿੰਡਾਂ ਦੀ ਪੰਚਾਇਤਾਂ ਲਗਾਤਾਰ ਇੱਥੇ ਆ ਰਹੀਆਂ ਨੇ, ਕਾਨੇ ਵਾਲੇ ਪਿੰਡ ਦੀ ਵੀ।
ਅੱਛਾ ਜੀ।
ਪਰ ਕੀ ਹੁਣ ਚਾਰ ਦਿਨਾਂ ਤੋਂ ਪੰਚਾਇਤ ਵਾਲੇ ਰੋਜ਼ ਕਹਿ ਰਹੇ ਨੇ ਪਰਸੋਂ ਦਾ ਟਾਈਮ ਲੈ ਰਹੇ ਨੇ। ਅੱਜ ਫਿਰ ਅੰਦਰ ਕੋਈ ਗੱਲਬਾਤ ਉਹਦੇ ਮਾਤਾ ਤੋਂ ਬਾਹਰ ਆਉਂਦੇ ਨੇ, ਕਹਿੰਦੇ ਨੇ ਵੀ ਚਾਰ ਦਿਨਾਂ ਬਾਅਦ ਫਿਰ ਅ, ਆਇਓ ਤੁਸੀਂ।
ਹਾਂ।
ਇਹ ਕੋਈ ਇਹਨਾਂ ਦਾ ਕੋਈ ਇਨਸਾਫ ਨਹੀਂ ਗੱਲ ਹੈਗੀ, ਚਾਰ ਦਿਨਾਂ ਬਾਅਦ ਉਹ ਕੋਈ
ਇਹ ਸਵੇਰੇ ਕੁੜੀਆਂ ਆਈਆਂ ਨੇ ਜੀ।
ਹਾਂਜੀ।
ਇਹ ਕੁੜੀਆਂ ਨੇ ਉਹਨਾਂ ਕਿਹਾ, ਘਰ ਵਾਲੀ ਨੇ ਕਹਿੰਦੀ ਤੁਸੀਂ ਐਂ ਕਰੋ, ਚਾਰ ਪੰਜ ਬੰਦੇ ਪੰਚਾਇਤ ਦੇ ਬੁਲਾ ਲਓ ਤੇ ਆਪਾਂ ਸ਼ਾਮ ਨੂੰ ਬੈਠ ਤੇ ਗੱਲ ਕਰ ਲੈਂਦੇ ਹਾਂ। ਇਹਨਾਂ ਕੁੜੀਆਂ ਸਾਡੇ ਕੋਲ ਗਈਆਂ, ਇਹਨਾਂ ਸੁਨੇਹਾ ਭੇਜਿਆ, ਕਹਿੰਦੇ ਤੁਸੀਂ ਪੰਜ ਛੇ ਬੰਦੇ ਆ ਜਾਓ ਤੇ ਬਹਿ ਤੇ ਉਹਨਾਂ ਗੱਲ ਕਰਨੀ ਹੈ।
ਹੂੰ ਹੂੰ।
ਅਸੀਂ ਇੱਥੇ ਆ ਗਏ ਹਾਂ। ਇੱਥੇ ਜਦੋਂ ਆਏ ਹਾਂ ਤੋ ਤਾਂ ਬਕਵਾਸ ਬੋਲਣ ਲੱਗ ਪਈ ਉਹਦੀ ਘਰ ਵਾਲੀ ਤੇ ਪੁਲਿਸ ਬੁਲਾ ਲਈ ਸੀ, ਕਹਿੰਦੇ ਸਾਡੇ ਘਰੇ ਕੰਧਾਂ ਟੱਪ ਕੇ ਆਏ ਨੇ, ਧੱਕਾ ਕਰਦੇ ਨੇ।
ਹੂੰ ਹੂੰ।
ਅਸੀਂ ਤਾਂ ਕਿਹਾ ਵੀ ਧੱਕਾ ਤਾਂ ਨਹੀਂ ਕੀਤਾ, ਅਸੀਂ ਤਾਂ ਆ ਤੇ ਤੁਹਾਡੀ ਗੱਲ ਹੀ ਸੁਣਨ ਆਏ ਹਾਂ।
ਪੰਚਾਇਤੀ ਬੰਦੇ ਹੋ ਤੁਸੀਂ?
ਆ ਪੰਚਾਇਤੀ ਬੰਦੇ ਆਏ ਆ ਤੇ ਬਸ ਉਹਨਾਂ ਕੋਲ ਬਾਹਰ ਦੇ ਲਿਆ, ਕੋਈ ਗੱਲ ਨਹੀਂ ਸੁਣੀ ਨੇ ਤੇ ਤਾਂ ਕਰਕੇ ਫਿਰ ਤੁਸੀਂ ਤੁਹਾਨੂੰ ਬੁਲਾਇਆ ਸੀ ਪੱਤਰਕਾਰ ਨੂੰ ਵੀ ਅਸੀਂ ਕੋਈ ਕਾਦੀ ਰੋਜ਼ ਤਾਂ ਕਰੀਏ ਕਿ ਥਾਣੇਦਾਰ ਦਰਬਾਰੇ ਆਵਾਜ਼ ਤਾਂ ਉਠਾਈਏ ਨਾ ਜੀ ਅਸੀਂ।
ਹਾਂ, ਕੋਈ ਸ਼ਿਕਾਇਤ ਦਿੱਤੀ ਬਾਪੂ ਥਾਣੇ?
ਨਹੀਂ ਜੀ, ਨਹੀਂ।
ਅੱਛਾ, ਕੋਈ ਸ਼ਿਕਾਇਤ ਨਹੀਂ ਦਿੱਤੀ। ਅੱਛਾ, ਹਾਂਜੀ ਹਾਂਜੀ।
ਫਿਰ ਆਖਿਆ ਵੀ ਮੈਂ ਪੈਲੀ ਉਤਾਰਦਾ ਪਿਆ, ਇਹਦੀ ਸੜਕ ਵੀ ਦੇਵਾਂਗਾ ਤੇ ਤੈਨੂੰ ਰਾਹ ਵੀ ਦੱਸਾਂ। ਟਿੱਬਾ ਹੀ ਟਿੱਬਾ ਚਵਾ ਨਾ ਨੇ ਟਿੱਬਾ ਚਵਾਇਆ ਨਾ ਇਹਨੇ ਰਾਹ ਦਿੱਤਾ।
ਹਾਂ। ਹਾਂ।
ਲੋਰੀ ਨੇ ਖੋਲ ਦੀ ਆਲੇ ਕਰਾ ਲਈ।
ਹੂੰ।
ਪੰਦਰਾਂ ਸਾਲ ਹੋ ਗਏ ਨੇ।
ਤੁਸੀਂ ਗਵਾਹ ਹੋਏ ਹੋ ਜਦੋਂ ਇਹ ਵਟਾਂਦਰਾ ਹੋਇਆ ਸੀ? ਅੱਛਾ, ਤੁਸੀਂ ਤੁਸੀਂ ਕਰਾਇਆ ਸੀ?
ਹਾਂ, ਇਹ ਬੰਜੀ ਬੰਜੀ ਸਾਹਿਬ ਵਿੱਚ ਬੰਜੀ ਵਿੱਚ ਹੈਗਾ ਸਾਈ।
ਅੱਛਾ ਅੱਛਾ ਅੱਛਾ।
ਕੋਈ ਗੱਲ ਕਰ ਤੂੰ ਪਹਿਲੀ ਆਪਾਂ ਕੋਲ ਮੇਰਾ ਮੇਰੇ ਇੱਕ ਪੁੱਤਰ ਮੈਂ ਸੌ ਚਾਹ ਮੈਂ ਪਹਿਲਾਂ ਫੇਰ ਦਾ ਹੁਣ ਫੇਰ ਗੱਲ ਸਭ ਫੇਰ ਹਾਂ ਫੇਰ ਜਾਣਾ।
ਅੱਛਾ, ਢਾਣੀ ਪ੍ਰੇਮ ਸਿੰਘ ਤੋਂ ਤੁਸੀਂ?
ਬਹੁਤ ਦਾ ਬੱਚਾ।
ਅੱਛਾ, ਸਰਪੰਚ ਹੋ ਤੁਸੀਂ? ਤੁਸੀਂ ਵੀ ਤੁਸੀਂ ਸਰਪੰਚ ਹੋ। ਅੱਛਾ, ਮਤਲਬ ਕਿ ਇਹ ਉਦੋਂ ਲਿਖ ਪੜ੍ਹ ਨਹੀਂ ਹੋਈ ਸੀ ਕੋਈ? ਅੱਛਾ, ਵਿਸ਼ਵਾਸ ਤੇ ਹੀ ਹੋਇਆ ਸੀ।
ਇਹਨਾਂ ਨਾਲ ਵਿਸ਼ਵਾਸ ਦੀ ਗੱਲ।
ਵਿਸ਼ਵਾਸ ਦੀ ਗੱਲ ਹੈ।
ਅੱਛਾ, ਤੇ ਇਹ ਤਾਂ
ਪਿਆਰ ਮੁਹੱਬਤ ਨਾਲ ਹੁੰਦੇ। ਉਹਨੇ ਉਹਨੇ ਕਿਹਾ ਤੈਨੂੰ ਪਾਣੀ ਦੇਵਾਂਗੇ ਜੀ, ਪਾਣੀ ਦੇ ਮਸਲੇ 'ਚ ਉਹ ਵੀ ਗਰੀਬ ਵਿਚਾਰਾ, ਉਹ ਆਂਹਦਾ ਵੀ ਚੱਲ ਮੈਨੂੰ ਪਾਣੀ ਮਿਲ ਜਾਏਗਾ, ਮੇਰੀ ਵੇਲੀ ਮੇਰੇ ਕੋਲ ਸਾਧਨ ਨਹੀਂ ਹੈਗਾ ਪਾਣੀ ਦਾ, ਇਹਨੇ ਚੱਲ ਵੀ ਮੇਰੇ ਚਾਰ ਮਣ ਫਸਲ ਹੋ ਜਾਏ ਕਰੇ। ਤੇ ਇਸ ਮਸਲੇ 'ਚ ਵਿਚਾਰਾ ਗਰੀਬ ਆ ਗਿਆ ਤਾਂ ਅੱਜ ਉਹ ਗਰਦਾਵਰੀ ਕਰਾ ਕੇ ਤੇ ਉਹ ਬੈਠਾ।
ਡੇਢ ਕਿੱਲਾ ਪਹਿਲੀ। ਹੂੰ ਅੱਛਾ, ਹੁਣ ਤੁਸੀਂ ਪੰਚਾਇਤ ਇੱਥੇ ਆਏ ਹੋ, ਤੁਹਾਡੀ ਗੱਲ ਨਹੀਂ ਸੁਣਦੇ?
ਅੱਜ ਹਫਤਾ ਹੋ ਗਿਆ, ਅੱਠ ਦਿਨ ਹੋ ਗਏ ਨੇ।
ਲਾਰੇ ਲਾਰੇ, ਪਰਸੋਂ ਕੱਲ੍ਹ ਲਾਏ, ਫਿਰ ਪਰਸੋਂ ਅੱਜ, ਫਿਰ ਪਰਸੋਂ ਲਾਰੇ।
ਆਪੇ ਬੁਲਾਉਂਦੇ ਨੇ।
ਸਟੇ ਭੱਜਾ, ਸਟੇ ਲੈਣ ਭੱਜਾ, ਫਿਰ ਸਟੇ ਮਿਲ ਜਾਏਗਾ।
ਅੱਛਾ।
ਹਾਂ, ਤਾਂ ਭੱਜਾ ਫਿਰ ਪੱਚੀ ਲੱਖ ਦਾ ਗਿਆ।
ਅੱਛਾ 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 ਅੱਛਾ।
ਅੱਜ ਚਾਰ ਵਜੇ ਦਾ ਟਾਈਮ ਦਿੱਤਾ, ਆਏ ਕੋਈ ਨਹੀਂ।
ਕੱਲ ਵੀ।
ਅੱਛਾ, ਅੱਜ ਦਾ ਟਾਈਮ ਦਿੱਤਾ ਹੈ।
ਹੁਣ ਫਿਰ ਚਾਰ ਵਜੇ, ਹੁਣ ਫਿਰ ਪਰਸੋਂ ਆਏ, ਪਰਸੋਂ ਚਾਰ ਵਜੇ।
ਜਵਾਕ ਚ ਭੁੱਖਾ।
ਇੱਥੇ ਬੈਠੇ ਜਵਾਕ।
ਜਿਹੜੇ ਕੁੜੀ ਭੁੱਖੇ ਮਰੇ ਬੈਠੇ।
ਭੁੱਖਿਆ ਪਾਣੀ, ਸਵੇਰ ਦੀ ਅਸੀਂ ਇੱਥੇ ਬੈਠੇ।
ਤੇ ਭੈਣੇ, ਇਹ ਜ਼ਮੀਨ ਕਿਵੇਂ ਬਣਾਈ ਸੀ ਤੁਸੀਂ? ਪਹਿਲਾਂ ਐ ਨਹੀਂ ਸੀ, ਆਪ ਬਣਾਈ ਹੈ?
ਹਾਂ, ਆਪ ਹੀ ਅਸੀਂ ਬਣਾਈ।
ਛੋਟੇ ਛੋਟੇ
ਜਿਸ ਮਿਹਨਤ ਕਰ ਕਰਦੇ ਅਸੀਂ ਪੈਲੀ ਬਣਾਈ ਸੀ। ਹਾਂ, ਜਵਾਇਆਂ ਚ ਅਸੀਂ ਪੱਟ ਪੱਟ ਤੇ ਅਸੀਂ ਬਣਾਈ ਸੀ। ਸਾਡੀ ਮੰਮੀ ਨਾਲ ਹੁੰਦੀ ਸੀ, ਭੁੱਖੀ ਤਰਿਆਈ ਪਈ ਰਹਿੰਦੀ ਸੀ।
ਹੂੰ।
ਅਸੀਂ ਨਾਲ ਲੱਗਦੀਆਂ ਸੀ, ਨਿੱਕੀਆਂ ਨਿੱਕੀਆਂ ਹੁੰਦੀਆਂ ਡੱਬ ਹੁੰਦੀ ਸੀ, ਅਸੀਂ ਕੰਜਾਂ ਨਾਲ ਪੱਟ ਪੱਟ ਤੇ ਅਸੀਂ ਬਣਾਈ ਸੀ।
ਇਹ ਬਾਅਦ ਚ ਆਇਆ, ਪਹਿਲਾਂ
ਇਹ ਤਾਂ ਬਾਅਦ ਵਿੱਚ ਆਇਆ ਏ।
ਇਹ ਤਾਂ ਆਏ ਪਿੱਛੇ ਬਾਅਦ ਵਿੱਚ।
ਇਹ ਤਾਂ ਬਾਅਦ ਵਿੱਚ ਆਏ।
ਜੋ ਹੁੰਦਾ ਤੇ ਬਣਾਉਣੀ
ਅੱਛਾ।
ਇਹਨੂੰ ਵੇਚ ਲਿਆ ਸੋ ਨਾ, ਕਹਿੰਦੇ ਵੀ ਮੋਟਰ ਲਵਾ ਲੈਣੇ ਇੱਥੇ ਆਪਾਂ, ਤੂੰ ਵੀ ਪਾਣੀ ਲਾਈ ਰੱਖੀ ਤੇ ਅਸੀਂ ਵੀ ਲਾਈ ਰੱਖਾਂਗੇ।
ਹਾਂ। ਅੱਛਾ।
ਇਹਨਾਂ ਕਾ ਕੋਈ ਗੱਲ ਨਹੀਂ, ਆਪਾਂ ਚਲੋ ਇਕੱਠਾ, ਕੋਈ ਗੱਲ ਨਹੀਂ, ਵੀ ਸਾਨੂੰ ਵੀ ਪਾਣੀ ਤਾਂ ਲਾਣਾ ਹੀ।
ਭਲਾ ਮਾਨਸ ਬੰਦਾ ਸੀ।
ਬੜਾ ਮਾਨਸ ਬੰਦਾ ਸੀ।
ਤੁਹਾਡਾ ਕੀ ਨਾਂ ਹੈ ਜੀ?
ਮਿੰਦਰ।
ਮਹਿੰਦਰ ਸਿੰਘ, ਪਿੰਡ?
ਬਾਹਮਣੀ।
ਹਾਂ, ਬਾਹਮਣੀ ਹੈ।
ਬਾਹਮਣੀ।
ਤਾਂ ਬਿਲਕੁਲ ਇਹ ਇੱਥੇ ਚਾਰ ਪਿੰਡਾਂ ਦੇ ਪੰਚਾਇਤੀ ਬੰਦੇ ਇਕੱਠੇ ਹੋਏ ਆ, ਚਾਰ ਪਿੰਡਾਂ ਦੇ ਇਹ ਅ, ਬੰਦੇ ਇੱਥੇ ਇਕੱਠੇ ਹੋਏ ਆ ਜੋ ਅ, ਦੱਸ ਰਹੇ ਆ ਕਿ ਪੰਚਾਇਤ ਦੇ ਤੌਰ ਤੇ ਇੱਥੇ ਪਹੁੰਚੇ ਆ, ਲੇਕਿਨ ਇਹਨਾਂ ਦੀ ਸੁਣਵਾਈ ਜਿਹੜੀ ਆ ਉਹ ਨਹੀਂ ਕੀਤੀ ਜਾ ਰਹੀ। ਔਰ ਅ, ਭਾਈਬੰਦੀ ਦੇ ਵਿੱਚ ਜੋ ਵਟਾਂਦਰਾ ਕੀਤਾ ਗਿਆ ਸੀ, ਉਸ ਜ਼ਮੀਨ ਤੇ ਅੱਜ ਅ, ਕਬਜ਼ਾ ਕਰਨ ਦੇ ਆਰੋਪ ਜਿਹੜੇ ਆ ਉਹ ਇਹਨਾਂ ਦੇ ਵੱਲੋਂ ਲਗਾਏ ਜਾ ਰਹੇ ਆ। ਇਹ ਸੱਤ ਭੈਣਾਂ ਹੈ। ਅ, ਦੱਸਦੀਆਂ ਕਿ ਬੜੀ ਹੀ ਮਿਹਨਤ ਦੇ ਨਾਲ ਇਹਨਾਂ ਦੇ ਵੱਲੋਂ ਇਹ ਪੈਲੀ ਬਣਾਈ ਗਈ ਸੀ। ਇਹ ਬਾਪੂ ਹੈ ਇਹਨਾਂ ਦਾ, ਅ, ਜਿਸ ਨੇ ਅ, ਪਾਣੀ ਦੀ ਖਾਤਰ ਜਿਹੜਾ ਹੈਗਾ ਜ਼ਮੀਨ ਦਾ ਵਟਾਂਦਰਾ ਕਰ ਲਿਆ ਸੀ, ਪਰ ਲਿਖ ਪੜ੍ਹ ਨਹੀਂ ਕੀਤੀ ਸੀ। ਔਰ ਹੁਣ ਜ਼ਮੀਨ ਜਿਹੜੀ ਹੈਗੀ ਹੈ ਉਹ ਇਹਨਾਂ ਦੇ ਉੱਤੇ ਕਬਜ਼ਾ ਜਿਹੜਾ ਹੈਗਾ ਧੱਕੇ ਨਾਲ ਕਰਨ ਦੇ ਆਰੋਪ ਲੱਗ ਰਹੇ ਨੇ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਦੂਜੀ ਧਿਰ ਸਾਹਮਣੇ ਨਹੀਂ ਆ ਰਹੀ। ਪੰਚਾਇਤ ਦਰਵਾਜ਼ੇ ਤੇ ਖੜੀ ਹੈ, ਲੇਕਿਨ ਦੂਜੀ ਧਿਰ ਇਸ ਦਾ ਕੋਈ ਵੀ ਜਵਾਬ ਜਿਹੜਾ ਹੈਗਾ ਉਹ ਨਹੀਂ ਦੇ ਰਹੀ। ਤਾਂ ਜੋ ਵਿਸ਼ਵਾਸ ਕਹਿੰਦੇ ਆ ਇਹਨਾਂ ਨੇ ਕੀਤਾ ਸੀ, ਉਹ ਵਿਸ਼ਵਾਸ ਦਾ ਨਤੀਜਾ ਜਿਹੜਾ ਹੈ ਉਹ ਮਿਲਿਆ ਹੈ। ਤਾਂ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਦੱਸੋ ਕਿ ਹੋਣਾ ਕੀ ਚਾਹੀਦਾ ਹੈ, ਕਿਸ ਤਰ੍ਹਾਂ ਦੇ ਨਾਲ ਇਸ ਬਜ਼ੁਰਗ ਨੂੰ, ਇਹਨਾਂ ਸੱਤ ਭੈਣਾਂ ਨੂੰ ਇਨਸਾਫ ਮਿਲੇਗਾ। ਦੱਸਦੀਆਂ ਕਿ ਬਹੁਤ ਮਿਹਨਤ ਦੇ ਨਾਲ ਭੁੱਖੇ ਭਾਣੇ ਰਹਿ ਕੇ ਇਹ ਪੈਲੀ ਇਹਨਾਂ ਦੇ ਵੱਲੋਂ ਬਣਾਈ ਗਈ ਸੀ। ਕੋਈ ਭਰਾ ਨਹੀਂ ਹੈਗਾ ਔਰ ਇੱਕ ਇਹ ਬਜ਼ੁਰਗ ਹੈ, ਔਰ ਬਜ਼ੁਰਗ ਵੀ ਅੱਜ ਆਪਣੀ ਜ਼ਿੰਦਗੀ ਭਰ ਦੀ ਕਮਾਈ, ਡੇਢ ਕਿੱਲਾ ਸੀ ਜਿਹੜੀ ਬਣਾਈ ਸੀ, ਉਸਨੇ ਜੋੜੀ ਸੀ, ਉਹ ਵੀ ਅੱਜ ਹੱਥੋਂ ਜਾਂਦੀ ਹੋਈ ਦਿਖਾਈ ਦੇ ਰਹੀ ਹੈ।